ਭਾਜੀ ਮੈਂ ਇਹ ਮੇਰੇ ਬੱਚੇ ਨੇ ਆ ਕੇ ਮੈਨੂੰ ਚਿੱਤਾ ਕਿਹਾ ਪਾਪਾ ਬੋਲ ਚਾ ਕੇ ਮੈਂ ਆਖੋ ਕਾ ਕਰਦਾ ਇਹ ਦੇਖੋ ਜੰਨੀ ਮੰਡੀ ਰਾਣੀ ਹੈ ਜੇ ਤੂੰ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵਿੱਚ ਛੱਡਿਆ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤ ਹੀ ਕੀਤਾ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਉਦੋਂ ਵੀ ਬੇਨਤੀ ਕੀਤੀ ਅਸਲ ਵੀ ਸਾਹਿਬ ਨੂੰ ਕਿ ਸਰ ਬਟਾਲੇ ਜੇ ਘੱਟੂ ਬਹੁਤ ਵਿਕ ਰਿਹਾ ਜੀ ਅੱਜ ਵੀ ਵੇਖ ਲਿਆ ਅਗਰ ਤੁਸੀਂ ਕੰਦਰੀ ਵੀ ਹੋ ਵੇਖੋ ਅੱਜ ਦੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਤੁਹਾਨੂੰ ਲੱਗਦਾ ਕਿ ਟਰੂ ਨਹੀਂ ਵੇਖਿਆ ਆਪਾਂ ਡ੍ਰੋਨ ਚਲਾਈਏ ਸ਼ਹਿਰ ਤੇ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਹਾਂ ਹਾਂ ਵਿਗਰੇ ਸੱਜੇ ਨਹੀਂ ਵੇਖਿਆ ਭੈਤਵਾ ਡ੍ਰੋਨ ਚਲਾਦੀ ਨੇ ਲੋਕਾਂ ਨੇ ਕਹਿੰਜ ਗੱਟੂ ਨੇ ਸਾਰੇ ਠਗਿਆਰਾ ਮੁਹੱਲੇ ਚਲਜੋ ਸ਼ਰੀਆਂ ਗੱਟੂ ਵਿਗ ਰਿਆ ਖਾਣਾ ਚੀਂ ਦੀ ਬਾਦ ਮੈਂ ਸਰਦਸੋ ਮੈਨੂੰ ਕੋਈ ਸੀ ਨੌਕਰੀ ਦਿਓ ਮੈਂ ਵੇਖਿਓ ਫੜ ਕੇ ਆਂਦਾ ਮੈਨੂੰ ਡੀਸੀ ਸਾਹਿਬ ਕੋਲ ਅੱਤ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਤੇ ਬਾਹੋਂ ਮੈਂ ਨਾ ਗੱਟੂ ਰੋਕ ਕੇ ਨਾ ਆਵਾਂ ਫਲ ਗਰੇਓ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੀਆ ਪਿਛਲੇ ਸਾਲ ਹਿਮਾਂਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਅਗੇ ਨੇ ਪੱਤਰਕਾਰਾਂ ਦਾ ਡਿਜੀਟਲ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋ ਰਾਣਾ ਹਰ ਕਿਉਂ ਨਹੀਂ ਗਏ ਕਿਉਂਕਿ ਗੱਟੂ ਵੇਚ ਰਿਹਾ ਛੜੇ ਆਮ ਬਟਾਲੇ ਸ਼ਹਿਰ ਦੇ ਸਰ ਗੱਟੂ ਵੇਚ ਰਿਹਾ ਸਰ ਗੱਲ ਨਹੀਂ ਕਰਨੀ ਮੈਂ ਤੈਨੂੰ ਕਿਦੋਂ ਦੱਸਾਂਗਾ ਮੈਂ ਦੱਸੋ ਦਾਦਾ ਠਾੜਾ ਜਿਦੀ ਦੇ ਸਾਹਮਣੇ ਗਰੀਆ ਸਾਰੇ ਦੇ ਗੰਦੇ ਆਂ ਅੰਦਰ ਸਾਰੇ ਦੇ ਗੰਦੇ ਠਾੜੇ ਜਿਦੀ ਬਾਹਰ ਉਹ ਤੋਂ ਕੋਈ ਪੇਸ਼ ਨਹੀਂ ਕਰਦਾ ਸਰ ਲੈ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਵੀ ਪਤਾ ਦੱਸੋ ਵੀ ਉਹਨੇ ਹੀ ਲੈਕਸਸ ਦੀ ਸਾਬ ਨਾਲ ਮੀਟਿੰਗ ਕੀਤੀ ਹੈ ਕੋਈ ਨਾਲ ਸਿੱਧਾ ਜੁੜੀ ਸਕੀ ਚਲੋ ਅਸਲ ਜਿੱਤੇਰਾ ਭੈਣਾ ਜ਼ਰੂਰ ਆਉ ਬੋਲ ਤੈਨੂੰ ਜਰੂਰ ਆਉਂਦੀ ਹੈ ਜਾਂਦੇ ਤੁਸੀਂ ਆਪਣੇ ਘਰ ਗਏ ਆ ਕੋਈ ਪਾਜੀ ਇੱਕ ਮੋੜ ਸੀ ਵੀਡੀਓ ਪਾਉਂਦੇ ਕਿ ਸਾਨੂੰ ਸਾਰਾ ਪਤਾ ਰਾਣਾ ਪੰਡਾ ਸਾਹਮਣੇ ਬੌਜੀ ਬੋਲ ਜਾਣਾ ਲੱਗਦਾ ਤੱਚ ਪੰਡਾ ਆਓ ਇੱਕ ਜੀ ਜਲਾ ਸੀ ਤੁਹਾਡੇ ਸਾਹ ਜੀ ਚੈੱਕ ਕਰ ਲੈਨੇ ਆਂ ਮੇਰਾ ਫਾਇਦਾ ਨਹੀਂ ਕਰੀਓ ਸ਼ਹਿਰ ਦੇ ਤੁਹਾਡਾ ਵੀ ਸੱਚ ਬਣਦਾ ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ ਸੈਨੇ ਨਹੀਂ ਪੁੱਤ ਭਾਣ ਜੀ ਚਾਹੋ ਕੋਈ ਉਸ ਇਨੀ ਅਸੋ ਦੇ ਕੋਸ ਤਾ ਸਾਰਾ ਪਹ ਜਾਗਾ ਕੋਈ ਨਹੀਂ ਸਮਝਾ ਮੈਂ ਮਨਾਂ ਦੇ ਯਾਦ ਬੱਦੀ ਜੋ ਇਨਕੁਆਰੀਆ ਦੱਸਦੇ ਤੁਸੀਂ ਪਤਾ ਭੇਜੋ ਨਹੀਂ ਇਹ ਮੈਨੂੰ ਨਹੀਂ ਪਤਾ ਲੱਗਦਾ ਤੁਹਾਨੂੰ ਜੇ ਤੁਹਾਨੂੰ ਪਤਾ ਤੁਸੀਂ ਦੱਸੋ 450 ਆਜਿਆ ਦੋ ਗਾਲ ਬੁਣਾਈ ਦੀ ਆ que é bom de cabul ਨਹੀਂ ਸਰ ਸਾਰੇ ਕੰਮ ਪੁੱਛਦੇ ਨਹੀਂ ਹੁੰਦੇ ਦੇਖੋ ਜਿਹੜੇ ਸਾਰੇ ਹੋਰ ਪੁੱਛਣਾ ਹੈ ਕਿ ਉਹਨਾਂ ਦੇ ਵੀ ਹੁੰਦੇ ਆ ਇਨਫੋਰਮੇਸ਼ਨ ਦਿੱਤੀ ਆ ਤੁਹਾਨੂੰ ਦੱਸੋ ਤੁਹਾਨੂੰ ਦੱਸੋ ਯਾਦ ਤੁਹਾਨੂੰ ਕੋਠਿਆਂ ਦਾ ਤੁਸੀਂ ਜਾ ਕੇ ਚੈਕਿੰਗ ਕਰੋ ਠੀਕ ਕੋਠਿਆਂ ਦਾ ਜਿੰਨਾ ਦੇ ਕੋਠਿਆਂ ਦੇ ਦੱਸੋ ਜਿੱਥੇ ਗੁੱਡੀ ਜਾਂਦੀ ਹੈ ਉਹਨਾਂ ਦਾ ਤੇ ਡਰਵਾਸਾ ਦਾ ਕੀ ਕੀ ਰੋਕੀਏ ਅਸੀਂ ਤੁਹਾਨੂੰ ਪੁੱਛ ਰਹੇ ਹਾਂ ਕਿ ਸੋਚ ਕੇ ਰਹਿਗੇ ਮੈਨੂੰ ਯਾਦ ਨਹੀਂ ਪੂਰਾ ਚੱਪਾ ਹਾਂਜੀ ਸਰ ਯਾਦ ਨਹੀਂ ਯਾਦ ਆ ਗਿਆ ਨਹੀਂ ਇਹਨੂੰ ਪੁੱਛ ਕਰੋ ਜਿੰਨਾ ਦੋ ਮੈਨੂੰ ਪਤਾ ਨਹੀਂ ਪਤਾ ਨਹੀਂ ਪਤਾ ਨਹੀਂ ਦਿੱਗਾ ਲਿਖਿਆ ਉਹ ਨਹੀਂ ਉਹ ਨਹੀਂ ਚਾਹੁੰਦਾ ਤੁਸੀਂ ਅਸੀਂ ਕਿਤੇ ਨਹੀਂ ਜਾਂਦੇ ਅਸੀਂ ਚੱਕਣ ਲਈ ਸਰ ਇਹ ਤਾਂ ਹੀ ਜਾਣ ਦੀ ਤਾਂ ਗੱਲ ਕੀਤੀ ਨਹੀਂ ਇਹ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਇੱਕ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਆ ਆ ਉਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘਟੂ ਬਹੁਤ ਵਿਕ ਰਿਆ ਜੀ ਅੱਜ ਵੀ ਵਿਕ ਰਿਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਦੀ ਜੇਕਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਤਾਨੂੰ ਲੱਗਦਾ ਗੱਟੂ ਨਹੀਂ ਵੇਚ ਰਿਆ ਆਪਾਂ ਡਿਫੋਨ ਚਲਾਈਏ ਸ਼ਹਿਰ ਤੇ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਥ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਜੀ ਜਾਨੀ ਕਹੀ ਕਿਸੇ ਨੇ ਸਰ ਦੇਖੋ ਮੇਰੀ ਮੇਰੀ ਬਸੋਲੀ ਦੱਸੋ ਪਾ ਕੇ ਨਹੀਂ ਮਾਣਿਆ ਤੁਸੀਂ ਵੀਡੀਓ ਪਾਈ ਹੈ ਤੇ ਸ਼ਰੇਆ ਵਿਗ ਰਿਹਾ ਦਿਖ ਰਿਹਾ ਅਸੀਂ ਤਰੋਂ ਸਰ ਜੇ ਨਹੀਂ ਵਿਗ ਰਿਹਾ ਭਾਈ ਤੋ ਡਰੋਨ ਚਲਾ ਦੀਨੇ ਲੋਕਾਂ ਦੇ ਘਰਾਂ ਦੇ ਘਟੂ ਨੇ ਉਹ ਵੀ ਚਲੋ ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ 11 ਮੱਲੇ ਚਲ ਜਓ ਸ਼ਰੇਆ ਘਟੂ ਵਿਗ ਰਿਹਾ ਥਾਣਾ ਸਿਟੀ ਦੇ ਬਾਹਰ ਚਲੋ ਸਰ ਦੱਸੋ ਮੈਨੂੰ ਕੁਰਸੀ ਨੌਕਰੀ ਕਿਉਂ ਮੈਂ ਵੇਖਿਓ ਵੜ ਕੇ ਤਰਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਘਟੂ ਰੋਕ ਕੇ ਨਾ ਮੰਗਦਾ ਗੱਲ ਕਰਿਓ ਦੇਖੋ ਇਹ ਮੈਂ ਵੀ ਤੁਹਾਨੂੰ ਨਹੀਂ ਕੱਲੇ ਨੂੰ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਅੱਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋਰਾ ਨਾਲ ਬਣੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਛੜੇ ਆਮ ਬਟਾਲੇ ਸ਼ਹਿਰ ਦੇ ਸਰ ਘੱਟੂ ਵੇਚ ਲਿਆ ਸਾਨੂੰ ਤਾਂ ਦੱਸਦੇ ਜੇ ਕਿਹੜਾ ਵੇਚ ਰਿਹਾ ਤਰ ਮੈਂ ਸਰ ਗੱਲ ਨਹੀਂ ਸੰਦੇ ਮੈਂ ਤੁਹਾਨੂੰ ਕਿਦੋਂ ਦੱਸਾਂਗਾ ਮੈਨੂੰ ਦੱਸੋ ਦਾਦਾ ਥਾਲਾ ਸਿਟੀ ਦੇ ਸਾਹਮਣੇ ਗਲੀ ਆ ਸਾਰੰਦਰ ਸਾਰੇ ਵੇ ਗੰਦੇ ਆ ਅੰਦਰ ਸਾਰੇ ਹੀ ਗੰਦੇ ਆ ਨਾਲੇ ਸਿਟੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿੱਜਾਈ ਹੈ ਸਰ ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਪਤਾ ਦੱਸੋ ਵੀ ਭਾਈ ਪਤਾ ਪਾਣੀ ਤੁਹਾਨੂੰ ਪੁੱਛਣਾ ਹੈ ਲੈ ਦੱਸੋ ਹੈਗੋ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘੱਟੂ ਵੇਚਣਾ ਹੈ ਕੋਈ ਨੌਲੇਜ ਹੈ ਜਿੰਨਾ ਤੁਹਾਨੂੰ ਪਤਾ ਹੈ ਤੁਸੀਂ ਦੱਸਣ ਚ ਕੀ ਹੈ ਜੀ ਅਜੀਬ ਲੋਕੀ ਦੱਸਦੀ ਆ ਕਿ ਬੋਝ 1400 ਰੁਪਏ ਕਿਲੇ ਨੈਰੂ ਗੇਟੋਂ ਲੈ ਕੇ ਆਈ ਹੈ। ਕੋਣ ਵੇਚਦਾ ਪਤਾ ਤਾਂ ਲੱਗੇ। ਸਰ ਜਿਹੜੇ ਉੱਥੇ ਦੁਕਾਨਦਾਰ ਹੈ ਰੈਡੀमेड ਵਾਲਾ ਵੇਚਣ ਡਿਆ ਨਾ ਹੀ ਵੇਚਣ ਡਿਆ ਤੇ ਟੋਪੀ ਵੇਚਣ ਡਿਆ ਸਾਰੀ ਦੁਨੀਆ ਉਧਰ ਵੇਚਣ ਡਈ ਹੈ। ਅਗਰ ਅਸੱਚਾ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾ ਬੋਲਾਂਂ ਦੀ ਬਜਾਇ ਤੇ ਤੁਹਾਨੂੰ ਨਾ ਨਹੀਂ ਬਦੈ। ਇਹ ਸ਼ਬਦੋ ਗੱਲ ਹੈ ਤੁਹਾਨੂੰ ਸ ਮੇਨੋਂ ਜ਼ਿਆਦਾ ਵੱਡਾ ਕੋਣ ਕੋਣ ਵੇਚ ਰਿਹਾ। ਪੁੱਛ ਰਹੇ ਆ ਜੀ। ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਰਾਸ ਕਰਨ ਡਿਓ ਕਿ ਪਬਲਿਕ ਬੋਲ ਲੈਣਾ। ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨਣਾ ਐਸੋ ਜੀ ਸਾਹਮਣੂ ਇੱਕ ਚੈਲੰਜ ਕਰਨਾ ਹੈ ਉਹਨਾਂ ਨੂੰ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕੱਟੂ ਨਹੀਂ ਵੀ ਗਿਆ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਇੱਕ ਮੈਂ ਸਰ ਮੇਰੀ ਵੇਖੋ ਮੈਂ ਇੱਕ ਬੇਨਤੀ ਲਈ ਆਇਆ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਆਪ ਜੀ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦੇ ਅਗਰ ਪੁਲਿਸ ਨੂੰ ਇੰਨਾ ਓਕਾ ਆ ਸਾਹਮਣੇ ਇਹ ਸਟੇਟਮੈਂਟ ਦੇਣ ਐ ਐਸਲ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ ਇੱਕ ਵੀਸ ਨੂੰ ਨਹੀਂ ਵਕਿਆ ਕੁਛ ਨਹੀਂ ਲਸੋ ਕਿਥੇ ਗਿਆ ਹਾਂ ਅਰੇ ਐਸੀ ਤਰਾਈ ਐਸੀ ਤਰਾਈ ਆਪਾਂ ਨਸ਼ੇ ਤੇ ਵੀ ਦੇਖਦੇ ਸਚੇਤ ਹੋ ਜਾਈਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਕੋਲ ਜਾਣ ਦੀ ਬਜਾਏ ਤੇ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰ ਅਸਰਨਾ ਕੇ ਬਲਕਿ ਉਹ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਵਾਦੀ ਅਸਜੀ ਸਾਹਿਬ ਮੈਨੂੰ ਫੋਨ ਕਰਦੇ ਕੋਲ ਜਾਓ ਜਰਾ ਕਿੰਨ ਦੁਕਾਨ ਤੇ ਆਮੇ ਕੋਲ ਵੀ ਜਾਓ ਅਸੀਂ ਚੱਲ ਕੇ ਉਹ ਨਹੀਂ ਸਰ 100 ਬੰਦਾ ਪੁਲਸਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਰੇ ਬਾਜ਼ਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਨੂੰ ਕੁੱਝ ਕਵਾਗੂ ਤੁਸੀਂ ਤੇ ਗਰਾਂਟ ਦੇਓ ਕਿ ਪਬਲਿਕ ਦਾ ਸਾਥ ਹੀ ਨਾ ਦਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕੀ ਹੈ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅੰਜਵਾ ਸਰ ਜੇ ਵਿਲਿੰਗ ਪਾਵਰ ਤੁਹਾਡੇ ਜੀ ਹੈ ਨਾ ਤੁਹਾਡੇ ਠਾਣੀ ਸਿੱਡੀ ਦੇ ਸਾਹਮਣੇ ਗਲੀ ਦੇ ਚੱਕਰ ਮਾਰ ਲਓ ਸਾਡੇ ਛੜਿਆਣਾ ਮੱਲਾ ਸ਼ਰੀਆਮ ਉਥੇ ਗੱਟੂ ਰੱਖ ਕੇ ਦੇ ਚੰਡੇ ਮੈਂ ਕਿਹਾ ਸਰ ਵੀ ਬਹੁਤ ਸਹੀ ਤੂੰ ਇਹ ਮਿੰਡੀ ਮਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਕਿ ਤੇਰੀ ਜੁੱਧ ਕਿਦਾ ਵੀ ਵੀਡੀਓ ਬਣਾ ਦੀ ਤੂੰ ਮੈਨੂੰ ਇਹ ਕਰਨ ਦੇ ਹੋ ਇਹ ਤੂੰ ਆਪਣੇ ਮੂੰਹ ਨਾਲ ਕਰੀ ਜਾ ਨਾ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਇਹ ਸ਼ਾਹ ਇਹ ਸ਼ਾਹ ਮੈਂ ਕਹਾਂ ਦਿਨਾਂ ਨਹੀਂ ਬੰਦ ਕਰਾ ਕੇ ਲੱਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇ ਕੇ ਕੋਈ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲੇ ਆ ਸਰ ਦੇਖੋ ਜੇ ਨਹੀਂ ਸਰ ਦੇਖੋ ਕਾਨੂੰਨ ਲੰਡਾ ਗੱਟੂ ਨਹੀਂ ਨਿਕਿਆ ਮੇਰਾ ਟੂ ਦਾ ਪੁਆਇੰਟ ਕੁਐਸਚਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਨਿਕਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਬਿੱਲੂ ਆਸਾ ਇੱਕ ਮਿੰਟ ਇੱਕ ਮਿੰਟ ਸ਼ੈਟ ਕਰ ਤੁਹਾਨੂੰ ਲੱਗਦਾ ਜੀ ਨਹੀਂ ਗੱਟੂ ਵੀ ਕਿਹਾ ਵਟਾਲੇ ਮੈਂ ਕਿਹਨਾਂ ਦੱਸੋ ਕਿਹੜਾ ਵੇਚਦਾ ਨਹੀਂ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ੍ਹ ਨਹੀਂ ਫੜਾਂਗੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲਓਗੇ 400 ਪੇਟੀ ਜਿੱਥੇ ਬਿਠਾ ਲੈ ਜੀ ਕਹਿੰਦੀ ਅੱਜ ਦੀ ਗੇਟੀ ਨਹੀਂ ਵੀ ਆਪਾਂ ਨੇ ਇੰਨੀ ਨਾਲੋ ਆਪਾਂ ਤੁਹਾਨੂੰ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਮੈਂ ਬੋਲ ਕੇ ਤੇਰਾ ਬੋਲ ਲਿਆ ਨੋ ਸਰ ਬੋਲਿਆ ਜਿਆਦਾ ساری ਦੁਨੀਆ 'ਚ ਬੋਲਣ ਦੇ ਆ ਮੈਂ ਸੀਐਮ ਸਾਹਿਬ ਨੂੰ ਵੀ ਘੁਆਰ ਰਾਇਏ ਮੈਂ ਪੀਐਮ ਸਾਹਿਬ ਨੂੰ ਵੀ ਘੁਆਰ ਰਾਇਏ ਨਾ ਮੈਂ ਘੁਆਰਦਾ ਨੇ ਮੈਂ ਮੈਂ ਚੰਨਕੇਰੇ ਮੇਰੇ ਦੋਸਤ ਦਾ ਗਰਾਵਡਿਆ ਕਹ ਬੜਾਇਆ ਕਹ ਮੇਰਾ ਇਹ ਤੇ ਕਿਹੜਾ ਬੋਲ ਸੋੜਾ ਗਿਆ ਅਜੋਰੇ ਆਹੋ ਅੱਜਾ ਸਾ ਮੈਂ ਕਪੜਾ ਲੈ ਲਈ ਲੁਥਾ ਦਾ ਮੈਂ ਇੱਕ ਮਿੰਟ ਆਇਆ ਇੱਕ ਮਿੰਟ ਲੁਥਾ ਦਾ ਤੁਸੀਂ ਤੁਸੀਂ ਵੀਡੀਓ ਕੀਤੀ ਹੀ ਨਹੀਂ ਕੀਤੀ ਆਪਣੀ ਕੀਤੀ ਹੈ ਜੀ ਗਲਾ ਵੱਡਿਆ ਗਿਆ ਉਹਦੇ ਬੰਦੇ ਨਾ ਜੇ ਮਾੜਾ ਜਾਂ ਜ਼ਿਆਦਾ ਵੱਡਿਆ ਜਾਂਦਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਤਾ ਆ ਕੇ ਬਟਾਲੀ ਤੇ ਵੀ ਗਿਆ ਨਹੀਂ ਗਈ ਤੁਸੀਂ ਤਾਂ ਦੀ ਸਟੇਟਮੈਂਟ ਸਰ ਨਹੀਂ ਲਿਖਿਆ ਸਰ ਤਾਂ ਨਿਆ ਮਾਫੀ ਮੰਗ ਲੈਣਾ ਬਾਜੀ ਤਾ ਦਿੱਸੇ ਮੈਂ ਦਾ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਤੂੰ ਇੱਕ ਮਿੰਟ ਦੇ ਮੈਂ ਜੋ ਸਾਥ ਹੈ ਅਸੀਂ ਆਹ ਵਾਸਤੇ ਤੇ ਆਏ ਇੰਦਾ ਸਾਥ ਮੰਡੀ ਦਾ ਸਾਰੇ ਐ 100 ਮੰਨਾਂ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਜੁਰਤ ਕਿਦਾਂ ਮੈਂ ਬੋਲਣ ਦੀ ਐਸ ਐ ਸਾਦ ਹੈ ਲੇ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ ਖੋਸ਼ੋ ਜੀ ਅਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਅੱਜ ਤਾਂ ਦੇਰਗੇ 10 ਬੰਦੇ ਹੋਰ ਆਣ ਵੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਵੇਖੋ ਜਿੰਨੇ ਮੰਢੀ ਰਾਨੀਆਂ ਹੈ ਗੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਣੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿਡੋ ਜਦੋਂ ਨਹੀਂ ਪਤਾ ਹੀ ਵੇਚ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਮੇਰਨਿਆ ਤੁਸੀਂ ਉਤੋਂ ਮੇਰੇ 100 ਬੰਦਾ ਮੇਰੀ ਦੁਕਾਨ ਤੇ ਲਿਆ ਕੇ ਘੁਲਾ ਛੱਡਿਆ ਹਾਜਾ ਤੂੰ ਇੰਡੀ ਸਟੈਂਡਰਡ ਪਾਈ ਕਿਉਂ ਬਸ ਇਹ ਕਹਿੰਨੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਤੋਂ ਸਾ ਵਧੀਆ ਕੀਤਾ ਸਰ ਦੇਖੋ ਆਪਾਂ ਇੱਕ ਚੀਜ਼ ਜਾਣੀ ਹੈ ਤੁਸੀਂ ਸਾਥ ਦਿਓ ਅਸੀਂ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਿਓ ਮੇਰੇ ਕੋ ਇੱਕ ਬੈਗ ਦੇ ਬੈਗ ਕੱਢੀਏ ਇੱਥੇ ਬਾਹਰ ਕਿ ਆ ਲੈਣੇ ਗਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ ਅਸੀਂ ਤੁਹਾਨੂੰ ਸਰ ਤੁਸੀਂ ਦੇ ਡਰਾਣ ਆਏ ਹੋ ਮੈਂ 2 ਮਿੰਟ ਉੱਧਰ ਦੀ ਦੁਕਾਨ ਤੇ ਗਿਆ ਮੇਰੀ ਫੇਬਰ ਨਹੀਂ ਮੈਨੂੰ ਪਾਪਾ ਪੁਲਸ ਆ ਗਈ ਮੇਰੇ ਬੱਚਾ ਆ ਕੇ ਡਰ ਗਿਆ ਪਾਪਾ ਪੁਲਸ ਆ ਗਈ ਪੁਲਸ ਆ ਗਈ ਕੀ ਹੋ ਕੇ ਮੈਂ ਗੁਣਾ ਕਰਦਾ ਕੋਈ ਲੈ ਦੱਸੋ ਤੁਸੀਂ ਨੂੰ ਡਰਾਇ ਦਿੱਤਾ ਬੱਚੇ ਦਾ ਵੀ ਡਰਾਉਂਦੇ ਰਹੀ ਮੈਂ ਤੁਹਾਡਾ ਸਾਥ ਦੇਣ ਵਾਲਾ ਤੇ ਵੀਡੀਓ ਬਾਈ ਕਿ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ ਇੱਕ ਮਿੰਟ ਮੇਰੇ ਨਾਲ ਖਿੰਦੀ ਸਿਰੋ ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਜੇ ਤੁਹਾਨੂੰ ਦੁੱਖ ਨਹੀਂ ਹੋਏ ਦੁੱਖ ਸਾਰਿਆਂ ਦਾ ਹੀ ਦੇ ਜੇ ਮੈਨੂੰ ਦੋਖੋ ਗਿਆ ਤਾਂ ਮੈਨੂੰ ਲਾਉ ਦੇਣਾ ਨਾ ਨਹੀਂ ਬ੍ਰਾਉਂਡ ਨਹੀਂ ਆਏ ਵੀਰ ਮੇਰੇ ਆਏ ਤਾਂ ਪੁੱਛਣਾ ਸਰ ਬੱਸ ਜੇ ਸਾਨੂੰ ਨਹੀਂ ਸਰ ਇੱਠੇ ਆਰਾਮ ਲਾਤਾ ਨੂੰ ਕਿਉਂ ਨਹੀਂ ਬਣਾ ਸਰ ਕੀ ਗਲਾਏ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੇ ਆਰਾਮ ਲਾਤਾ ਨਾ ਜੇ ਅੱਗੋ ਮੈਂ ਐਸਐਸਪੀ ਸਾਹਿਬ ਨਾਲ ਕੈਮਰਾ ਚੱਲ ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਕਿਹ ਢੀ ਗੁੱਡੀ ਕਬੂਲ ਹੈ ਹਨ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇਗੇ ਅੱਜ ਤੁਹਾਨੂੰ ਇੱਕ ਬੇਨਤੀ ਕਰਨੇ ਹੱਥ ਜੋੜ ਕੇ ਕਰਨ ਦੇ ਦੇ ਕਿ ਜੇ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੀ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਵਿਆ ਵੇਚਣ ਵਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਮਾਨ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿਨ੍ਹਾਂ ਦੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਧਮ ਨਾਲ ਆਪਣੇ ਬਟਾਲੇ ਦੇ ਐਮਬਲੈਂਸਾਂ ਤੋਂ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕੜਿਆ ਸਾਰਾ ਗੱਟੂ ਵਿਕੜਿਆ ਤੁਹਾਡੀ ਲੋਕਾਂ ਦੀ ਸ਼ਾਮਾਂ ਦੇ ਵਿਕੜਿਆ ਜੇ ਕੀ ਹੋਇਆ ਤੁਹਾਡੀ ਦੁਕਾਨ ਤੇ ਬੁਰੀ ਕੁਲ ਸਾਈ ਦੀ ਬੁਰੀ ਬਹਿਸ ਚੱਲੀ ਸਰ ਬਿਆਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ ਹਾਨੂੰ ਸਰ ਵੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਨੂੰ ਉਸਲੇ ਇੰਨਾ ਕ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਜੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਐ ਅੱਜ ਮੈਂ ਹੋਨੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾਹ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌਦ ਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰ ਰਾਤ ਕਰਨਵਾਦੇ ਕਿ ਤੇਰੀ ਜੁਰਤ ਕਿਦਾਂ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਐ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਐ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਐ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਕਿਆ ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਮ ਤੋਂ ਵੀ ਕਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਆ ਗਿਆ ਇਹਦਾ ਮਤਲਬ ਇਹ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕਿ ਕਿੱਥੇ ਗੱਲ ਹੋਈ ਕਿਉਂ ਸਰਵ ਪੁਲਿਸ ਨੇ ਮੈਨੂੰ ਕੋ ਗੁਨਾਹਦ ਬਾਜੀ ਕੀਤਾ ਨਹੀਂ ਹੈ ਮੇਰੇ ਕੋ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਦਿਨ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਇਹ ਪੁੱਛਣਾ ਆਈਗਾ ਕਿਥੇ ਬਿਕਰੇ ਆਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾਣ ਮੇਰਾ ਨੰਬਰ ਨੋਟ ਕਰ ਲੈ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈ ਲੈ ਮੇਰਾ ਨੰਬਰ ਸਭ ਕੋਲ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰ ਦੇ ਮੈਨੂੰ ਬੁਲਾਣ ਆਪਣੇ ਕੋਲ ਬੁਲਾਣ ਪਿਆਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਏਦਾਂ 100 150 ਬੰਦਾ ਐਸਐਸਪੀ ਸਾਹਿਬ ਲਈ ਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਦੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਂਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਮਾਂਜੂਗ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਚ ਸੱਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਈਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅੱਜ ਤੱਕ ਅੱਜ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਨਾਚਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸੱਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਕਾਲੇ। ਸ਼ਾਮ ਤੇ ਤੁਸੀਂ ਗੇតਾਲ ਤੋਂ ਡਾ ਸਟਾਫ ਗਿਆ। ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ। ਉਸ ਦਾ ਕਹਿਣਾ ਸੀ ਕਿ ਅੱਜ ਕੋ ਡਰਾਉਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਗੱਟੂ ਵਿਕਦਾ ਪਿਆ। ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟ ਨਾਲ ਸਾਂਝੀ ਕਰ ਦਿਓ ਜੇ ਤੁਸੀਂ ਮੋਤਪੁਰ ਦੇ ਜਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਦੇ ਸਾਨੂੰ ਸਹਿਯੋਗ ਦਿੱਤਾ ਜਾਵੇ। ਜਨਾਜ਼ਰ ਪਬਲਿਕਸਾ ਜੋ ਕੋ ਪੁਲਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਆ ਤੁਹਾਨੂੰ ਲੈ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਕੋ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਕਿਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ